ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਅਨੋਖੇ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ। ਖਾਲਸਾ ਜੀ, ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਹੱਡ ਬੀਤੀ ਸਾਂਝੀ ਕਰਾਂਗੇ ਕਿ ਕਿਵੇਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਇੱਕ ਧੀ ਦੀ ਮਨੋਕਾਮਨਾ ਪੂਰੀ ਕਰਕੇ ਉਸ ਦੇ ਘਰ ਵਾਲੇ ਨੂੰ ਸ਼ਰਾਬੀ ਤੋਂ ਗੁਰਸਿੱਖ ਬਣਾਇਆ। ਇਹ ਹੱਡ ਬੀਤੀ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ, ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ, ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਅਸੀਂ ਖਾਲਸਾ ਜੀ ਇਹਨਾਂ ਵੀਡੀਓ ਦੇ ਵਿੱਚ ਜੋ ਵੀ ਜਾਣਕਾਰੀ ਹੱਡ ਬੀਤੀ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ, ਇਹ ਅਸੀਂ ਕਿਸੇ ਭੈਣ ਭਰਾ ਤੋਂ ਸੁਣੀਆਂ ਜਾਂ ਉਹਨਾਂ ਨੇ ਸਾਂਝੀਆਂ ਕੀਤੀਆਂ ਹੁੰਦੀਆਂ ਨੇ। ਇਹਨਾਂ ਵੀਡੀਓ ਦੇ ਰਾਹੀਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਇਹਨਾਂ ਵੀਡੀਓ ਦਾ ਖਾਲਸਾ ਜੀ ਇਹੀ ਮਕਸਦ ਹੈ ਕਿ ਆਪਾਂ ਸਾਰੀਆਂ ਸੰਗਤਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਗੁਰਬਾਣੀ ਦੇ ਨਾਲ ਜੋੜਨਾ ਹੈ, ਗੁਰੂ ਦੇ ਨਾਲ ਜੋੜਨਾ ਹੈ। ਇਹਨਾਂ ਵੀਡੀਓ ਦਾ ਸਿਰਫ ਇਹੀ ਮਕਸਦ ਹੈ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਅੱਗੇ ਸੱਚੇ ਮਨ ਦੇ ਨਾਲ ਕੀਤੀ ਅਰਦਾਸ ਕਦੇ ਵੀ ਖਾਲੀ ਨਹੀਂ ਜਾਂਦੀ। ਉਹ ਬਹੁਤ ਜਲਦੀ ਆਪਣੇ ਬੱਚਿਆਂ ਤੇ ਕਿਰਪਾ ਕਰਦੇ ਨੇ। ਖਾਲਸਾ ਜੀ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਆਪ ਕਿਸੇ ਨਾ ਕਿਸੇ ਰੂਪ ਦੇ ਵਿੱਚ ਹਾਜ਼ਰ ਹੋ ਕੇ ਕਿਸੇ ਨਾ ਕਿਸੇ ਜਰੀਏ ਦੇ ਵਿੱਚ ਆਪਣੇ ਬੱਚਿਆਂ ਦੀ ਰੱਖਿਆ ਜ਼ਰੂਰ ਕਰਦੇ ਨੇ, ਉਹਨਾਂ ਤੇ ਕਿਰਪਾ ਬਣਾ ਕੇ ਰੱਖਦੇ ਨੇ। ਜਦੋਂ ਅਸੀਂ ਆਪਣਾ ਵਿਸ਼ਵਾਸ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਉੱਪਰ ਰੱਖ ਕੇ ਸਭ ਕੁਝ ਉਹਨਾਂ ਤੇ ਛੱਡ ਦਿੰਦੇ ਹਾਂ, ਫਿਰ ਉਹ ਆਪਣੇ ਬੱਚਿਆਂ ਦੇ ਭਰੋਸੇ ਨੂੰ ਕਦੇ ਵੀ ਟੁੱਟਣ ਨਹੀਂ ਦਿੰਦੇ। ਉਹਨਾਂ ਦੀ ਹਰ ਇੱਕ ਮਨੋਕਾਮਨਾ ਪੂਰੀ ਜ਼ਰੂਰ ਕਰਦੇ ਨੇ। ਇਸੇ ਤਰ੍ਹਾਂ ਖਾਲਸਾ ਜੀ ਅੱਜ ਦੀ ਹੱਡ ਬੀਤੀ ਇੱਕ ਭੈਣ ਦੀ ਏ, ਜਿਨ੍ਹਾਂ ਦੇ ਦੱਸਣ ਮੁਤਾਬਕ ਉਹ ਇੱਕ ਅੰਮ੍ਰਿਤਧਾਰੀ ਗੁਰਸਿੱਖ ਸੀ। ਉਹ ਇੱਕ ਅੰਮ੍ਰਿਤਧਾਰੀ ਪਰਿਵਾਰ ਤੋਂ ਬਿਲੋਂਗ ਕਰਦੇ ਸੀ। ਉਹਨਾਂ ਦਾ ਇੱਕ ਸਧਾਰਨ ਜਿਹਾ ਪਰਿਵਾਰ ਸੀ, ਬਹੁਤੇ ਜ਼ਿਆਦੇ ਅਮੀਰ ਨਹੀਂ ਸੀ, ਗਰੀਬ ਜਿਹੇ ਪਰਿਵਾਰ ਦੇ ਵਿੱਚੋਂ ਸੀ। ਉਹ ਬਚਪਨ ਤੋਂ ਹੀ ਗੁਰਬਾਣੀ, ਬਹੁਤ ਜ਼ਿਆਦਾ ਗੁਰਬਾਣੀ ਦੇ ਨਾਲ ਜੁੜੀ ਹੋਈ ਸੀ। ਤਾਂ ਜਿਵੇਂ ਜਿਵੇਂ ਉਹ ਭੈਣ ਕਹਿੰਦੇ ਕਿ ਮੈਂ ਵੱਡੀ ਹੋਈ, ਉਸੇ ਤਰ੍ਹਾਂ ਹੀ ਮੇਰਾ ਛੋਟੇ ਹੁੰਦੇ ਤੋਂ ਲੈ ਕੇ ਹੀ ਕਦੇ ਮੈਂ ਮੂਲ ਮੰਤਰ ਦਾ ਜਾਪ ਕਰਦੀ ਸੀ। ਕਹਿੰਦੇ ਹਰ ਟਾਈਮ ਮੇਰੇ ਮੂੰਹ ਦੇ ਵਿੱਚੋਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਨਾਮ ਹੀ ਨਿਕਲਣਾ। ਉਹਨਾਂ ਦਾ ਮੈਂ ਨਾਮ ਵੀ ਕਹਿੰਦੇ ਬਹੁਤ ਜਪਦੀ ਸੀ, ਉਹਨਾਂ ਨੂੰ ਬਹੁਤ ਜ਼ਿਆਦਾ ਕਹਿੰਦੇ ਸ਼ਰਧਾ ਭਾਵਨਾ ਸੀ। ਉਹਨਾਂ ਦੇ ਦਰ ਤੇ ਜਾ ਕੇ ਵੀ ਕਹਿੰਦੇ ਮੈਂ ਬਹੁਤ ਚੁਪਹਿਰਾ ਸਾਹਿਬ ਕੱਟੇ। ਹਰ ਸਮੇਂ ਕਹਿੰਦੇ ਮੇਰੇ ਮੂੰਹੋਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਮ ਦਾ ਸਿਮਰਨ ਹੁੰਦਾ ਰਹਿਣਾ।
ਇਸ ਤਰ੍ਹਾਂ ਕਰਦਿਆਂ ਖਾਲਸਾ ਜੀ ਕੁਝ ਸਮਾਂ ਬੀਤਦਾ ਏ ਤੇ ਉਹ ਭੈਣ ਦੱਸਦੇ ਨੇ ਕਿ ਉਹਦੇ ਲਈ ਇੱਕ ਰਿਸ਼ਤਾ ਆਉਂਦਾ ਏ, ਜਿਹੜਾ ਕਿ ਮੁੰਡਾ ਕੈਨੇਡਾ ਦੇ ਵਿੱਚ ਟਰਾਲਾ ਚਲਾਉਂਦਾ ਸੀ ਤੇ ਉਹ ਸ਼ਰਾਬ ਵੀ ਬਹੁਤ ਪੀਂਦਾ ਸੀ, ਨਸ਼ੇ ਵੀ ਬਹੁਤ ਕਰਦਾ ਸੀ। ਤਾਂ ਉਹ ਭੈਣ ਕਹਿੰਦੇ ਨੇ ਕਿ ਮੇਰੇ ਘਰ ਦੇ ਇਹ ਸੋਚਣ ਲੱਗੇ ਕਿ ਵੀ ਚੱਲ ਅਸੀਂ ਗਰੀਬ ਹਾਂ, ਗਰੀਬ ਹੋਣ ਕਰਕੇ ਕਹਿੰਦੇ ਉਹ ਬਹੁਤ ਖੁਸ਼ ਹੋਏ ਵੀ ਚਲੋ ਬਾਹਰੋਂ ਰਿਸ਼ਤਾ ਆਇਆ ਏ, ਵਧੀਆ ਗੱਲ ਏ। ਉਹਨਾਂ ਨੂੰ ਕਹਿੰਦੇ ਉਸਦੇ ਨਸ਼ੇ ਬਾਰੇ, ਸ਼ਰਾਬ ਬਾਰੇ ਉਹ ਭੈਣ ਕਹਿੰਦੇ ਮੇਰੇ ਪਰਿਵਾਰ ਨੂੰ ਬਿਲਕੁਲ ਵੀ ਪਰਵਾਹ ਨਹੀਂ ਸੀਗੀ। ਉਹਨਾਂ ਨੂੰ ਇਹ ਸੀ ਕਿ ਚਲੋ ਸਾਡੀ ਕੁੜੀ ਬਾਹਰ ਚਲੀ ਜਾਵੇਗੀ ਤੇ ਫਿਰ ਆਪਣੇ ਭਰਾਵਾਂ ਨੂੰ ਵੀ ਲੈ ਜਾਵੇਗੀ, ਨਾਲ ਸਾਨੂੰ ਸਾਰੇ ਪਰਿਵਾਰ ਨੂੰ ਵੀ, ਅਸੀਂ ਵੀ ਬਾਹਰ ਚਲੇ ਜਾਵਾਂਗੇ। ਇਸ ਤਰ੍ਹਾਂ ਉਹ ਭੈਣ ਕਹਿੰਦੀ ਏ ਖਾਲਸਾ ਜੀ ਕਿ ਮੁੰਡੇ ਵਾਲੇ ਬਹੁਤ ਅਮੀਰ ਸੀ, ਪੈਸਾ ਦੇ ਕੇ ਕਹਿੰਦੇ ਮੇਰੇ ਘਰਦਿਆਂ ਨੇ ਰਿਸ਼ਤੇ ਨੂੰ ਹਾਂ ਕਰ ਦਿੱਤੀ। ਕਹਿੰਦੇ ਮੈਂ ਵੀ ਆਪਣੇ ਮਾਂ-ਬਾਪ ਦੀ ਮਜਬੂਰੀ ਸਮਝ ਕੇ ਉਹਨਾਂ ਨੂੰ ਕਹਿੰਦੇ ਮੈਂ ਵੀ ਆਪਣੇ ਮਾਂ-ਬਾਪ ਨੂੰ ਕੁਝ ਨਾ ਕਿਹਾ। ਕਹਿੰਦੇ ਵੀ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਮੇਰਾ ਰਿਸ਼ਤਾ ਪੱਕਾ ਹੋ ਗਿਆ। ਇਸੇ ਤਰ੍ਹਾਂ ਹੀ ਖਾਲਸਾ ਜੀ ਉਹ ਭੈਣ ਕਹਿੰਦੇ ਵੀ ਪਰ ਮੈਂ ਬਿਲਕੁਲ ਖੁਸ਼ ਨਹੀਂ ਸੀ। ਕਹਿੰਦੇ ਮੈਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਕਹਿੰਦੇ ਗਈ, ਕਹਿੰਦੇ ਪਹਿਲਾਂ ਪਾਠ ਕੀਤਾ, ਫਿਰ ਅਰਦਾਸ ਬੇਨਤੀ ਕੀਤੀ, ਮਹਾਰਾਜ ਸੱਚੇ ਪਾਤਸ਼ਾਹ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਤੁਸੀਂ ਤਾਂ ਆਪ ਜਾਣੀ ਜਾਣੋ, ਤੁਸੀਂ ਸਭ ਜਾਣਦੇ ਹੋ ਕਿ ਮੇਰਾ ਉਸ ਲੜਕੇ ਦੇ ਨਾਲ ਕੋਈ ਤਾਲਮੇਲ ਨਹੀਂ ਖਾਂਦਾ ਗਾ। ਮੈਂ ਤਾਂ ਇੱਕ ਗੁਰਸਿੱਖ ਹਾਂ, ਮੈਂ ਵਿਆਹ ਕਰਾਉਣਾ ਚਾਹੁੰਦੀ ਹਾਂ ਕਿਸੇ ਗੁਰਸਿੱਖ ਦੇ ਨਾਲ, ਕਿਉਂਕਿ ਮੈਂ ਵੀ ਗੁਰਸਿੱਖ ਹਾਂ, ਅੰਮ੍ਰਿਤਧਾਰੀ ਹਾਂ। ਇਸੇ ਤਰ੍ਹਾਂ ਖਾਲਸਾ ਜੀ ਉਹ ਭੈਣ ਨੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਆਪਣੀ ਅਰਦਾਸ ਬੇਨਤੀ ਕੀਤੀ। ਉਹਨਾਂ ਨੇ ਕਿਹਾ ਕਿ ਮਹਾਰਾਜ ਸੱਚੇ ਪਾਤਸ਼ਾਹ, ਫਿਰ ਮੇਰਾ ਚਾਹੇ ਉਸ ਦੇ ਕੋਲ ਵੀ ਜਿਹੜਾ ਗੁਰਸਿੱਖ ਵੀਰ ਹੋਵੇ ਜਿਹਦੇ ਨਾਲ ਕਿ ਉਹਨਾਂ ਨੇ ਕਿਹਾ ਕਿ ਮੇਰਾ ਵਿਆਹ ਹੋਵੇ, ਕਹਿੰਦੇ ਉਹਨਾਂ ਨੇ ਇਹ ਕਿਹਾ ਕਿ ਭਾਵੇਂ ਉਹਦੇ ਕੋਲ ਪੈਸਾ ਵੀ ਨਾ ਹੋਵੇ, ਚਾਹੇ ਕਹਿੰਦੇ ਉਹ ਗੁਰੂ ਘਰ ਦਾ ਇੱਕ ਸੇਵਾਦਾਰ ਹੀ ਕਿਉਂ ਨਾ ਹੋਵੇ, ਕਹਿੰਦੇ ਪਰ ਹੁਣ ਮੇਰੇ ਮਾਂ-ਬਾਪ ਨੇ ਮੇਰਾ ਰਿਸ਼ਤਾ ਤਾਂ ਪੱਕਾ ਕਰ ਦਿੱਤਾ ਏ। ਕਹਿੰਦੇ ਬਸ ਮੈਂ ਇਹ ਚਾਹੁੰਦੀ ਹਾਂ ਕਿ ਮੇਰਾ ਰਿਸ਼ਤਾ ਜਿਸ ਨਾਲ ਹੋਇਆ ਏ ਉਹ ਨਸ਼ੇ ਕਰਦਾ ਹੈ, ਸ਼ਰਾਬ ਪੀਂਦਾ ਹੈ ਤੇ ਬਾਣੀ ਵੀ ਨਹੀਂ ਪੜ੍ਹਦਾ ਗਾ। ਮੈਂ ਬਸ ਇਹੀ ਤੁਹਾਡੇ ਅੱਗੇ ਅਰਦਾਸ ਬੇਨਤੀ ਕਰਦੀ ਹਾਂ ਮਹਾਰਾਜ ਸੱਚੇ ਪਾਤਸ਼ਾਹ। ਖਾਲਸਾ ਜੀ ਉਹ ਭੈਣ ਕਹਿੰਦੇ ਕਿ ਮੈਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਅਰਦਾਸ ਬੇਨਤੀ ਕੀਤੀ ਕਿ ਉਹ ਜਿਹੜਾ ਬੰਦਾ ਹੈ ਜਿਹਦੇ ਨਾਲ ਮੇਰਾ ਰਿਸ਼ਤਾ ਹੋਇਆ ਉਹ ਨਸ਼ੇ ਛੱਡ ਦੇਵੇ, ਸ਼ਰਾਬ ਛੱਡ ਦੇਵੇ ਤੇ ਗੁਰਸਿੱਖ ਬਣ ਜਾਵੇ। ਉਹ ਕਹਿੰਦੇ ਜਦੋਂ ਵੀ ਮੈਂ ਵਿਆਹ ਕਰਵਾਉਣ ਆਵੇ ਮੇਰੇ ਨਾਲ ਤਾਂ ਉਸ ਦੇ ਦਸਤਾਰ ਬੰਨ੍ਹ ਕੇ ਅੰਮ੍ਰਿਤ ਛਕਿਆ ਹੋਵੇ, ਸੋਹਣਾ ਬਾਣਾ ਪਾ ਕੇ ਵਿਆਹ ਕਰਵਾਉਣ ਦੇ ਲਈ ਉਹ ਆਵੇ। ਇਸ ਤਰ੍ਹਾਂ ਉਹ ਭੈਣ ਕਹਿੰਦੀ ਕਿ ਮੈਂ ਬੋਲੀ, ਮੂੰਹੋਂ ਅੱਡ ਕੇ ਆਪਣੇ ਮੈਂ ਅਰਦਾਸ ਕੀਤੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ। ਕਹਿੰਦੇ ਅਰਦਾਸ ਬੇਨਤੀ ਕਰਕੇ ਫਿਰ ਉਹ ਭੈਣ ਕਹਿੰਦੇ ਕਿ ਮੈਂ ਵਿਆਹ 'ਚ ਇੱਕ ਹਫ਼ਤਾ ਹੀ ਰਹਿ ਗਿਆ ਸੀ। ਤੇ ਉਹ ਦੱਸਦੇ ਨੇ ਕਿ ਉਸ ਦਾ ਜਿਹੜਾ ਘਰ ਵਾਲਾ ਸੀ ਇੱਕ ਦਿਨ ਟਰਾਲਾ ਲੈ ਕੇ ਜਾ ਰਿਹਾ ਸੀ ਤਾਂ ਰਸਤੇ ਦੇ ਵਿੱਚ ਉਸ ਨੂੰ ਇੱਕ ਸਿੰਘ ਨੇ ਰੋਕਿਆ।
ਜਿਸ ਨੇ ਬਾਣਾ ਪਾ ਕੇ ਅੰਮ੍ਰਿਤ ਛਕਿਆ ਹੋਇਆ ਸੀ ਤੇ ਦਮਾਲਾ ਬੰਨਿਆ ਹੋਇਆ ਸੀ। ਖਾਲਸਾ ਜੀ, ਉਹ ਭੈਣ ਕਹਿੰਦੇ ਕਿ ਹੱਥ ਦੇ ਵਿੱਚ ਉਹਦੇ ਸ਼ਸਤਰ ਸਨ। ਉਹ ਕਹਿੰਦੀ ਉਸਨੇ ਮੇਰੇ ਘਰ ਵਾਲੇ ਨੂੰ ਰੋਕ ਕੇ ਲਿਫਟ ਮੰਗੀ ਤੇ ਮੇਰੇ ਘਰ ਵਾਲੇ ਨੇ ਉਸ ਨੂੰ ਟਰਾਲੇ 'ਚ ਬਿਠਾ ਲਿਆ। ਨਾਲ ਬਿਠਾ ਕੇ ਉਹਨਾਂ ਸਿੱਖੀ ਦੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਗੁਰਬਾਣੀ ਦੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਇਸ ਤਰ੍ਹਾਂ ਫਿਰ ਜਦੋਂ ਉਤਰਨ ਲੱਗਾ ਤਾਂ ਉਹਨੇ ਕਿਹਾ, ਪੁੱਤਰਾ, ਕੱਲ੍ਹ ਨੂੰ ਵੀ ਮੈਨੂੰ ਐਵੇਂ ਹੀ ਨਾਲ ਲੈ ਜਾਵੀਂ। ਤਾਂ ਖਾਲਸਾ ਜੀ, ਭੈਣ ਕਹਿੰਦੀ ਕਿ ਦੂਜੇ ਦਿਨ ਵੀ ਉਹਨਾਂ ਨੇ ਉਵੇਂ ਮੇਰੇ ਘਰ ਵਾਲੇ ਨੂੰ ਰੋਕਿਆ ਤੇ ਨਾਲ ਬੈਠ ਗਏ ਤੇ ਫਿਰ ਸਿੱਖੀ ਦੀਆਂ ਗੁਰਬਾਣੀ ਦੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਇਸੇ ਤਰ੍ਹਾਂ ਉਹ ਭੈਣ ਦੱਸਦੇ ਨੇ ਕਿ 5 ਦਿਨ ਉਹ ਨਾਲ ਗਏ ਤੇ ਜਦੋਂ ਪੰਜਵਾਂ ਦਿਨ ਹੁੰਦਾ ਖਾਲਸਾ ਜੀ, ਉਹ ਸਿੰਘ ਉਤਰਨ ਲੱਗੇ ਤਾਂ ਕਹਿੰਦੇ ਮੇਰੇ ਘਰ ਵਾਲੇ ਨੇ ਉਹਨਾਂ ਨੂੰ ਕਿਹਾ ਕਿ ਸਿੰਘੋ, ਮੈਨੂੰ ਛੁੱਟੀ ਨਹੀਂ ਸੀ ਮਿਲ ਰਹੀ ਕਿੰਨੇ ਟਾਈਮ ਤੋਂ, ਪਰ ਅੱਜ ਛੁੱਟੀ ਵੀ ਮਿਲ ਗਈ ਹੈ। ਮੈਂ ਵਿਆਹ ਦੇ ਲਈ ਛੁੱਟੀਆਂ ਲਈਆਂ, ਮੇਰਾ ਵਿਆਹ ਏ ਤੇ ਮੇਰੀ ਜੋ ਘਰ ਵਾਲੀ ਹੈ, ਜਿਸ ਦੇ ਨਾਲ ਮੇਰਾ ਵਿਆਹ ਹੋਣਾ, ਉਹ ਗੁਰਸਿੱਖ ਏ, ਉਸਨੇ ਅੰਮ੍ਰਿਤ ਛਕਿਆ ਹੋਇਆ ਏ ਤੇ ਮੈਂ ਨਸ਼ੇ ਕਰਦਾ ਆ। ਹੁਣ ਮੈਂ ਇਹੀ ਚਾਹਣਾ ਕਿ ਮੈਂ ਜਦੋਂ ਵਿਆਹ ਵਾਲੇ ਦਿਨ ਉਸ ਦੇ ਸਾਹਮਣੇ ਜਾਵਾਂ ਤੇ ਮੈਂ ਇੱਕ ਗੁਰਸਿੱਖ ਬਣ ਕੇ ਜਾਵਾਂ। ਮੈਂ ਅੱਜ ਤੋਂ ਸਭ ਨਸ਼ੇ ਛੱਡ ਕੇ ਅੰਮ੍ਰਿਤ ਛਕਣਾ ਚਾਹਣਾ ਆ। ਤੇ ਫਿਰ ਉਹਨਾਂ ਨੇ, ਸਿੰਘ ਸੀ ਜਿਹੜਾ ਖਾਲਸਾ ਜੀ, ਉਹਨਾਂ ਨੇ ਕਿਹਾ ਕਿ ਇਹ ਗੱਲ ਤੂੰ ਬਹੁਤ ਚੰਗੀ ਕੀਤੀ ਏ, ਸਭ ਆਪੇ ਹੋ ਜਾਣਾ ਏ, ਹੁਣ ਤਾਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਸਭ ਆਪੇ ਹੀ ਕਰ ਦੇਣਾ ਏ। ਇਸ ਤਰ੍ਹਾਂ ਉਹ ਭੈਣ ਕਹਿੰਦੀ ਖਾਲਸਾ ਜੀ, ਜਦੋਂ ਉਸ ਦਾ ਵਿਆਹ ਸੀ ਤਾਂ ਵਿਆਹ ਵਾਲੇ ਦਿਨ ਉਸ ਦਾ ਘਰ ਵਾਲਾ ਜਦੋਂ ਆਇਆ ਤਾਂ ਉਸ ਦੇ ਸਿਹਰਾ ਸੋਹਣਾ ਬਾਣਾ ਪਾ ਕੇ ਦਸਤਾਰ ਬੰਨੀ ਤੇ ਅੰਮ੍ਰਿਤ ਛਕਿਆ ਹੋਇਆ ਸੀ। ਜਦੋਂ ਇਸ ਰੂਪ ਦੇ ਵਿੱਚ ਖਾਲਸਾ ਜੀ, ਉਹ ਭੈਣ ਕਹਿੰਦੇ ਮੈਂ ਆਪਣੇ ਘਰ ਵਾਲੇ ਨੂੰ ਦੇਖਿਆ ਤਾਂ ਕਹਿੰਦੇ ਮੈਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਯਾਦ ਕਰਕੇ ਉਹਨਾਂ ਦਾ ਸ਼ੁਕਰਾਨਾ ਕੀਤਾ ਵੀ ਉਹਨਾਂ ਨੇ ਮੇਰੀ ਮਨੋਕਾਮਨਾ ਅਰਦਾਸ ਜਿਹੜੀ ਮੈਂ ਕੀਤੀ ਸੀ, ਮੇਰੇ ਘਰ ਵਾਲੇ ਨੂੰ ਮਨਮੁਖ ਤੋਂ ਗੁਰਮੁਖ ਬਣਾ ਦਿੱਤਾ। ਖਾਲਸਾ ਜੀ, ਇਸ ਤਰ੍ਹਾਂ ਜਦੋਂ ਅਸੀਂ ਸੱਚੇ ਮਨ ਦੇ ਨਾਲ ਅਰਦਾਸ ਬੇਨਤੀ ਕਰਦੇ ਹਾਂ, ਵਾਹਿਗੁਰੂ ਸੱਚੇ ਪਾਤਸ਼ਾਹ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਸ਼ਹੀਦ ਸਿੰਘ ਬਹੁਤ ਜਲਦੀ ਕਿਰਪਾ ਕਰਦੇ ਨੇ। ਇਸੇ ਤਰ੍ਹਾਂ ਖਾਲਸਾ ਜੀ, ਭੈਣ ਦੇ ਘਰ ਵਾਲੇ ਨੂੰ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਕੈਨੇਡਾ ਦੇ ਵਿੱਚ ਇੱਕ ਗੁਰਸਿੱਖ ਵੀਰ ਬਣਾਇਆ ਤੇ ਉਸ ਨੂੰ ਸਿੱਖੀ ਦੇ ਨਾਲ ਜੋੜਿਆ। ਇਸ ਭੈਣ ਦੀ ਹੱਡਬੀਤੀ ਤੋਂ ਖਾਲਸਾ ਜੀ ਆਪਾਂ ਨੂੰ ਇਹੀ ਸਿੱਖਣ ਨੂੰ ਮਿਲਦਾ ਹੈ ਕਿ ਆਪਾਂ ਨੂੰ ਆਪਣੇ ਗੁਰੂ ਤੇ ਭਰੋਸਾ ਰੱਖਣਾ ਚਾਹੀਦਾ ਹੈ। ਜੇ ਆਪਾਂ ਪਾਠ ਵੀ ਕਰਦੇ ਹਾਂ, ਬਾਣੀ ਵੀ ਪੜ੍ਹਦੇ ਹਾਂ, ਨਾਮ ਜਪਦੇ ਹਾਂ, ਗੁਰੂ ਘਰ ਵੀ ਜਾਂਦੇ ਹਾਂ, ਸਿਮਰਨ ਵੀ ਕਰਦੇ ਹਾਂ, ਪਰ ਜੇ ਆਪਣਾ ਆਪਣੇ ਗੁਰੂ ਤੇ ਭਰੋਸਾ ਹੀ ਨਹੀਂ ਹੈਗਾ ਤਾਂ ਆਪਣੀ ਅਰਦਾਸ ਮਨੋਕਾਮਨਾ ਕਦੇ ਵੀ ਪੂਰੀ ਨਹੀਂ ਹੋ ਸਕਦੀ। ਸਭ ਤੋਂ ਪਹਿਲਾਂ ਤੁਸੀਂ ਆਪਣੇ ਗੁਰੂ ਤੇ ਭਰੋਸਾ ਬਣਾਉਣਾ ਹੈ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਉਸ ਭੈਣ ਦੀ ਮਨੋਕਾਮਨਾ ਅਰਦਾਸ ਪੂਰੀ ਕੀਤੀ। ਸਾਨੂੰ ਵੀ ਸੱਚੇ ਮਨ ਦੇ ਨਾਲ ਹਮੇਸ਼ਾ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਅਰਦਾਸ ਬੇਨਤੀ ਕਰਨੀ ਚਾਹੀਦੀ ਹੈ ਖਾਲਸਾ ਜੀ, ਬਾਬਾ ਜੀ ਸਭ ਦੀਆਂ ਝੋਲੀਆਂ ਭਰਦੇ ਨੇ, ਮਹਾਰਾਜ ਕਿਰਪਾ ਕਰਦੇ ਨੇ, ਕਿਸੇ ਵੀ ਨੂੰ ਵੀ ਨਿਰਾਸ਼ ਨਹੀਂ ਕਰਦੇ। ਕਮੀਆਂ ਆਪਣੇ ਵਿੱਚ ਹੁੰਦੀਆਂ ਨੇ ਖਾਲਸਾ ਜੀ, ਪਰ ਆਪਣੀਆਂ ਕਮੀਆਂ ਨੂੰ ਆਪਾਂ ਦੇਖਦੇ ਨਹੀਂ, ਦੋਸ਼ ਮਹਾਰਾਜ ਨੂੰ ਦਿੰਦੇ ਹਾਂ ਕਿ ਸਾਡੀਆਂ ਅਰਦਾਸਾਂ ਨਹੀਂ ਪੂਰੀਆਂ ਹੋਈਆਂ। ਸੋ ਖਾਲਸਾ ਜੀ, ਉਸ ਭੈਣ ਦੀ ਹੱਡਬੀਤੀ ਸੀ ਜਿਹੜੀ ਇਸ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝ ਪਾਈ ਏ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ। ਵੀਡੀਓ ਨੂੰ ਲਾਈਕ ਸ਼ੇਅਰ ਵੀ ਜਰੂਰ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਬਖਸ਼ਣ, ਮਿਹਰ ਭਰਿਆ ਹੱਥ ਰੱਖਣ, ਸਰਬੱਤ ਦਾ ਭਲਾ ਕਰਨ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸਾਰੀਆਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨ, ਗੁਰੂ ਵਾਲੇ ਬਣਾਉਣ, ਗੁਰਸਿੱਖੀ ਜੀਵਨ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।